ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਮੇਰੇ ਪਿੰਡ ਗੰਡੇਵਾਲ ਵਿਖੇ ਸਥਿਤ ਪਾਵਨ ਸਥਾਨ ਡੇਰਾ ਝਿੜੀ ਵਿਖੇ, ਤੇ ਇੱਥੇ ਇੱਕ ਭੋਰਾ ਸਾਹਿਬ ਹੈ ਜੀ, ਪਿੰਡ ਬੱਝਣ ਤੋਂ ਵੀ ਪਹਿਲਾਂ ਦਾ। ਛੋਟੀਆਂ ਇੱਟਾਂ ਦਾ ਦੇਖੋ ਬਣਿਆ ਹੋਇਆ ਹੈ ਭੋਰਾ ਸਾਹਿਬ। ਇਹ ਲਗਭਗ 30 ਸਾਲਾਂ ਬਾਅਦ ਖੋਲ੍ਹਿਆ ਗਿਆ ਸੀ। ਉਸ ਤੋਂ ਪਹਿਲਾਂ ਭੋਰਾ ਸਾਹਿਬ ਬੰਦ ਸੀ। ਹੁਣ ਡੇਰਾ ਦੇ ਜਿਹੜੇ ਮੌਜੂਦਾ ਮੁਖੀ ਨੇ ਬਾਬਾ ਹਾਕਮ ਸਿੰਘ ਜੀ, ਉਹਨਾਂ ਨੇ ਭੋਰਾ ਸਾਹਿਬ ਦੀ ਸਾਂਭ ਸੰਭਾਲ ਕੀਤੀ, ਇੱਥੇ ਪਲਸਤਰ ਕਰਵਾਇਆ ਤੇ ਟਾਈਲਾਂ ਲਗਵਾਈਆਂ ਹਨ ਤੇ ਸੰਗਤਾਂ ਦੇ ਦਰਸ਼ਨਾਂ ਵਾਸਤੇ ਭੋਰਾ ਸਾਹਿਬ ਨੂੰ ਖੋਲ੍ਹਿਆ ਗਿਆ ਹੈ ਬਹੁਤ ਸਾਲਾਂ ਬਾਅਦ। ਤੇ ਜਿਹੜੇ ਡੇਰਾ ਝਿੜੀ ਵਾਲੇ ਬਾਬਾ ਜੀ ਸਨ, ਉਦਾਸੀਨ ਸੰਪਰਦਾ ਦੇ ਵਿੱਚੋਂ ਸਨ ਤੇ ਸੰਤਾਂ ਦੀਆਂ ਇੱਥੇ ਕੁਝ ਨਿਸ਼ਾਨੀਆਂ ਪਈਆਂ ਨੇ। ਇੱਕ ਤਾਂ ਬਾਬਾ ਜੀ ਨੇ ਖੜਾਵਾਂ ਹਨ ਤੇ ਇੱਕ ਆਸਾ ਹੈ ਤੇ ਇੱਕ ਉਹਨਾਂ ਦਾ ਕਮੰਡਲ ਹੈ ਤੇ ਉਹਨਾਂ ਦੇ ਬਸਤਰ ਹਜੇ ਵੀ ਮੌਜੂਦ ਹਨ। ਇਹ ਵਸਤਾਂ ਲਗਭਗ 150 ਸਾਲ ਤੋਂ ਵੀ ਵੱਧ ਪੁਰਾਣੀਆਂ ਹਨ। ਤੇ ਇਹ ਜਿਹੜਾ ਭੋਰਾ ਸਾਹਿਬ ਹੈ, ਇੱਥੇ ਬੈਠ ਕੇ ਸਾਧੂ ਮਹਾਤਮਾ ਭਜਨ ਬੰਦਗੀ ਕਰਿਆ ਕਰਦੇ ਸਨ। ਤੇ ਇਹ ਸਥਾਨ ਸਾਡੇ ਪਿੰਡ ਬੱਝਣ ਤੋਂ ਵੀ ਪਹਿਲਾਂ ਦਾ ਹੈ, ਯਾਨੀ ਕਿ 1870 ਤੋਂ ਵੀ ਪਹਿਲਾਂ ਦਾ ਅਸਥਾਨ ਹੈ ਜੀ ਡੇਰਾ ਝਿੜੀ। ਤੇ ਇਹ ਜਿਹੜਾ ਭੋਰਾ ਸਾਹਿਬ ਤੁਸੀਂ ਦੇਖ ਰਹੇ ਹੋ, ਇਹਦੀ ਹਾਲਤ ਬਿਲਕੁਲ ਵਧੀਆ ਪਈ ਹੈ। ਛੋਟੀਆਂ ਇੱਟਾਂ ਦਾ ਬਣਿਆ ਹੋਇਆ ਹੈ ਭੋਰਾ ਸਾਹਿਬ, ਬਸ ਉੱਪਰੋਂ ਪਲਾਸਟਰ ਕੀਤਾ ਗਿਆ ਹੈ, ਟਾਈਲਾਂ ਲਗਾਈਆਂ ਗਈਆਂ ਹਨ। ਤੇ ਇਹ ਜੋ ਤੁਸੀਂ ਦੇਖ ਰਹੇ ਹੋ, ਇੱਥੇ ਬੈਠ ਕੇ ਬਾਬਾ ਜੀ ਭਜਨ ਬੰਦਗੀ ਕਰਿਆ ਕਰਦੇ ਸਨ। ਤੇ ਬਹੁਤ ਹੀ ਇਹ ਮਾਨਤਾ ਵਾਲੀ ਜਗ੍ਹਾ ਹੈ ਸਾਡੇ ਪਿੰਡ ਗੰਡੇਵਾਲ ਦੀ ਡੇਰਾ ਝਿੜੀ। ਸੋ ਦੇਖੋ ਜੀ, ਕਿੰਨਾ ਸੋਹਣਾ ਹੈ ਭੋਰਾ ਸਾਹਿਬ ਬਣਾਇਆ ਹੋਇਆ। ਤੇ ਮਾਘੀ ਵਾਲੇ ਦਿਨ ਡੇਰਾ ਝਿੜੀ ਦੇ ਅਸਥਾਨ ਤੇ ਮੇਲਾ ਲੱਗਦਾ ਹੈ ਜੀ, ਤੇ ਸਾਰੇ ਪਿੰਡ ਦੀਆਂ ਸੰਗਤਾਂ ਇੱਥੇ ਆ ਕੇ ਨਤਮਸਤਕ ਹੁੰਦੀਆਂ ਹਨ। ਡੇਰੇ ਦਾ ਆਲਾ ਦੁਆਲਾ ਬਹੁਤ ਹੀ ਰਮਣੀਕ ਹੈ, ਹਰਿਆ ਭਰਿਆ ਹੈ, ਬਹੁਤ ਵਧੀਆ ਵਿਊ ਹੈ। ਸੋ ਇੱਥੇ ਬਹੁਤ ਹੀ ਪੁਰਾਣੇ ਦਰਖਤ ਖੜੇ ਹਨ, ਅਜੇ ਵੀ ਮੌਜੂਦ ਹਨ। ਤੇ ਤੁਸੀਂ ਆਹ ਦੇਖੋ ਜੀ, ਇਹ ਪਿੱਪਲ ਕਿੰਨਾ ਪੁਰਾਣਾ ਹੈ, ਇਹਦਾ ਤਣਾ ਦੇਖੋ ਕਿੰਨਾ ਮੋਟਾ ਹੈ ਤੇ ਕਾਫੀ ਉੱਚਾ ਲੰਮਾ ਇਹ ਪਿੱਪਲ ਦਾ ਦਰਖਤ ਅਜੇ ਵੀ ਮੌਜੂਦ ਹੈ ਜੀ। ਧੰਨਵਾਦ।